ਕੇ ਬਾਬਾ ਕਹੇ, ਮੈਂ 10 ਦਾ 100 ਰੁਪਇਆ ਬਣਾ ਦੂੰ, ਬਣਾ ਨਹੀਂ ਸਕਦਾ, ਬਣਾ ਨਹੀਂ। ਚੌਕੜੀ ਮਾਰ। ਮੈਂ ਤੁਹਾਡੇ ਪੈਸੇ ਦੁੱਗਣੇ ਕਰ ਦੂੰ, ਕਰ ਨਹੀਂ ਸਕਦਾ, ਕਰ ਨਹੀਂ। ਮੈਂ ਕਾਗਜ਼ਾਂ ਦੇ ਨੋਟ ਬਣਾ ਦੂੰ, ਬਣਾ ਨਹੀਂ ਸਕਦਾ, ਬਣਾ ਨਹੀਂ। ਲੈ ਬੱਚਿਓ, ਹੁਣ ਤੁਹਾਡੀ ਉਮਰ ਆ, ਹੁਣ ਤੁਹਾਡੀ 24 ਸਾਲ ਦੀ ਉਮਰ ਤੱਕ ਬੰਦੇ ਨੂੰ ਖੁਰਾਕ ਲੱਗਦੀ ਆ, ਉਦੋਂ ਬਾਅਦ ਲੱਗਦੀ ਨਹੀਂ, ਉਦੋਂ ਬਾਅਦ। 30 ਸਾਲ ਦੀ ਉਮਰ ਤੱਕ ਬੰਦੇ ਨੂੰ ਅਕਲ ਆਉਂਦੀ ਆ, ਆ ਗਈ ਤਾਂ ਆ ਗਈ, ਉਦੋਂ ਬਾਅਦ ਆਉਂਦੀ ਨਹੀਂ, ਉਦੋਂ ਬਾਅਦ। 50 ਸਾਲ ਦੀ ਉਮਰ ਤੱਕ ਬੰਦਾ ਪੈਸੇ ਜੋੜਦੇ ਜੋੜਦੇ, ਉਦੋਂ ਬਾਅਦ ਨਹੀਂ ਜੁੜਦੇ, ਉਦੋਂ ਬਾਅਦ ਨਹੀਂ। ਬਾਬਾ ਕਹਿੰਦਾ, ਭਗਤਾ, ਇੱਕ ਕਾਗਜ਼ ਲੈ ਕੇ ਆਓ, ਤਸੱਲੀ ਕਰਾਈਏ। ਬਾਬਾ, ਆ ਪਿਆ ਕਾਗਜ਼, ਲੈ ਇਹਦਾ ਨੋਟ ਬਣਾ ਦਿਆਂ? ਕਹਿੰਦਾ ਬਣਾ। ਲੈ ਫਿਰ ਬੱਚਿਓ, ਬੋਲੋ ਤਾਂ ਕਿੰਨੇ ਦਾ ਨੋਟ ਬਣਾਵਾਂ ਉਹਨੇ ਦੀ? ਬਸ ਬਸ ਬੱਚੇ, ਨਹੀਂ, ਬਸ ਚੁੱਪ ਕਰੋ। ਬਸ ਬਈ ਬੱਚਿਓ, ਬੱਚਿਓ, ਉਹ ਬਸ ਚੁੱਪ ਕਰੋ। ਇਹ ਨੋਟ ਬਾਬਾ ਬਣਾਉਂਦਾ ਕਿਵੇਂ? ਉਹਦੇ ਹੱਥ ਵਿੱਚ ਇੱਕ ਡੰਡਾ, ਉਹਦੇ ਹੱਥ ਵਿੱਚ ਇੱਕ ਡੰਡਾ ਲਾਇਆ, ਦੂਰ ਸੁੱਟਿਆ, ਮੈਂ ਵੀ ਸੁੱਟਿਆ, ਐ ਫੜ ਕੇ ਕਾਗਜ਼ ਨੂੰ ਐ ਕਰੂਗਾ, ਫਿਰ ਉਹਦੀਆਂ ਤਹਿ ਲਾਊ। ਬੋਲੋ, ਕੈ ਤਹਿਆਂ ਲੱਗੀਆਂ? ਹੁਣ, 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 ਹੁਣ। ਕਹਿੰਦਾ ਪੰਜ ਫੂਕਾਂ ਮਾਰੋ, ਕਹਿੰਦਾ ਪੰਜ। ਜਦੋਂ ਬੱਚੇ ਤੁਸੀਂ ਪੰਜ ਫੂਕਾਂ ਮਾਰੋਗੇ ਨਾ, ਫਿਰ ਬਾਬਾ ਇਹਦੀਆਂ ਪੰਜੇ ਤਹਿਆਂ ਖੋਲੂ। ਲੈ ਨਿਗਾਹ ਰੱਖੋ, ਜਿਵੇਂ ਮੈਂ ਖੋਲੂੰ, ਜਿਵੇਂ ਐ ਬਾਬਾ ਖੋਲੂ ਐ। ਲੈ ਬਾਬਾ ਕੀ ਕਹਿੰਦਾ? ਬਾਬਾ ਕਹਿੰਦਾ, ਇੱਕ, ਦੋ, ਤਿੰਨ, ਚਾਰ, ਪੰਜ। ਕਹਿੰਦੇ ਬਾਈ ਇਹ ਦੱਸੋ, ਕਹਿੰਦੇ ਬਾਈ ਨੋਟ ਕਿਵੇਂ ਬਣ ਗਿਆ, ਨੋਟ ਕਿਵੇਂ? ਆਓ ਹੁਣ ਇਹ ਸਿੱਖੀਏ, ਆਓ ਹੁਣ ਇਹ। ਚੌਕੜੀ ਮਾਰ ਬੱਚਿਓ, ਐ ਨੀਵੇਂ ਕਰੋ ਜੀ, ਚੌਕੜੀ ਮਾਰ ਕੁੜੀ। ਬਸ ਬਈ, ਲਓ ਜੀ। ਬੱਚਿਓ, ਇਹ ਕੋਈ ਚੀਜ਼ ਬਾਹਰੋਂ ਨਹੀਂ ਆਈ ਵੀ ਮੈਂ ਬਾਹਰੋਂ ਆ ਰੁਪਈਏ ਫੜ ਲਏ। ਬਾਬਿਆਂ ਦੇ ਕੋਲੇ ਹੁੰਦੇ ਆ, ਬਾਬਿਆਂ ਦੇ ਉਹਨਾਂ ਦੀ ਬਗਲੀ ਵਿੱਚ ਲੁਕੋਏ ਹੁੰਦੇ ਆ। ਮੇਰੇ ਬੈਗ ਵਿੱਚ ਲੁਕੋਏ ਹੋਏ ਪੈਸੇ ਆ। ਤੁਸੀਂ ਮੇਰੀ ਤਲਾਸ਼ੀ ਨਹੀਂ ਲੈਤੀ, ਤੁਸੀਂ ਮੇਰੀ। ਬੱਚਿਓ, ਨੋਟ ਬਾਬਾ ਇੱਥੇ ਲੁਕੋ ਕੇ ਰੱਖਦਾ, ਦੇਖੋ। ਇੱਥੇ ਉਹਦੇ ਪਹਿਲਾਂ 500 ਦਾ ਨੋਟ ਲੁਕੋਇਆ ਸੀ, ਅਦਲਾ ਬਦਲੀ ਕਰ ਗਿਆ, ਅਦਲਾ ਬਦਲੀ। ਐ ਨੋਟ ਜਦੋਂ ਬਣਾ ਕੇ ਦਿਖਾਇਆ, ਆਪਣਾ ਬਾਪੂ ਹੋ ਗਿਆ ਖੁਸ਼। ਕਹਿੰਦਾ, ਭਗਤਾ ਹਜੇ ਨਾ ਖੁਸ਼ ਹੋ, ਜਦੋਂ ਮੈਂ ਤੇਰੇ ਪੈਸੇ ਦੁੱਗਣੇ ਕਰੂੰ, ਉਦੋਂ ਹੱਸ ਪਈਂ, ਉਦੋਂ। ਤੇਰੇ ਘਰੇ ਕਿੰਨੇ ਪੈਸੇ ਪਏ ਨੇ? ਬਾਬਾ, ਅਸੀਂ ਸਾਰੇ ਟੱਬਰ ਨੇ ਜੀਰੀ ਲਾ ਕੇ 40,000 ਕਮਾ ਲਿਆ। ਕਹਿੰਦਾ, 80 ਬਣਾ ਦਿਆਂ? ਕਹਿੰਦਾ, ਬਣਾ। ਕਹਿੰਦਾ, ਪੈਸੇ ਚੱਕ ਕੇ ਲਿਆ, ਪੈਸੇ ਚੱਕ ਕੇ। ਤੁਹਾਡੇ ਉਹਨੇ 40,000 ਰੁਪਏ ਫੜ ਕੇ ਆਵਦੇ ਬੈਗ ਵਿੱਚ ਰੱਖ ਲਿਆ, ਆਵਦੇ ਬੈਗ ਵਿੱਚ। ਕਹਿੰਦਾ, ਕਾਲੇ ਰੰਗ ਦਾ ਕੱਪੜਾ ਲੈ ਕੇ ਆਓ, ਕਾਲੇ ਰੰਗ ਦਾ।
ਬੱਚੋ, ਕਾਲੇ ਰੰਗ ਦੇ ਕੱਪੜੇ ਵਿੱਚ ਕੋਈ ਚੀਜ਼ ਨਹੀਂ ਦੀਂਹਦੀ, ਕੋਈ ਚੀਜ਼ ਨਹੀਂ। ਬਾਬੇ ਕੋਲੇ ਕਾਗਜ਼ ਕੱਟੇ ਹੁੰਦੇ ਆ ਓਏ ਐਡੇ ਐਡੇ। ਉਹਨੇ ਕਾਗਜ਼ ਬੰਨ੍ਹ ਕੇ ਦੇਤੇ। ਕਹਿੰਦਾ, ਬੱਚਾ, ਰਾਤ ਦੇ 7 ਵਜੇ ਤੋਂ ਬਾਅਦ ਖੋਲ੍ਹ ਕੇ ਦੇਖੋ, 7 ਵਜੇ ਤੋਂ ਪਹਿਲਾਂ ਪਹਿਲਾਂ ਬਾਬਾ ਪਿੰਡ ਚੋਂ ਭਾਜੂ। ਬਾਬਾ ਪਿੰਡ ਚੋਂ। ਉਹ ਠੱਗੀ ਮਾਰ ਗਿਆ। ਕੀ ਮਾਰ ਗਿਆ? ਆ ਜਦੋਂ ਨੋਟ ਬਣਾਇਆ ਆ ਬੱਚੋ, ਕਾਗਜ਼ ਇੱਥੇ ਰਹਿ ਗਿਆ। ਉਹਨੇ ਚੱਕ ਲਿਆ ਡੰਡਾ। ਕੀ ਚੱਕ ਲਿਆ? ਇਹਦੇ ਸੰਨ੍ਹ 'ਚ ਡੰਡੇ ਨਾਲ ਲੁਕੋ ਲਿਆ। ਕਹਿੰਦਾ, ਭਗਤਾ, ਡੰਡਾ ਨਾ ਸਮਝੀਂ, ਇੱਕ ਪਿੰਡ ਹੋਰ ਬਣਾਉਣੇ ਆ ਜਾ ਕੇ, ਇਹ 'ਚ ਬੜੀ ਕਰਾਮਾਤ ਆ। ਮੈਂ ਹੁਣ ਬੈਗ ਵਿੱਚ ਡੰਡਾ ਰੱਖਦਾ। ਜਦੋਂ ਬੱਚੋ ਬੈਗ ਵਿੱਚ ਡੰਡਾ ਧਰੂਗਾ ਨਾ, ਨਾਲ ਹੀ ਕਾਗਜ਼ ਧਰ ਦੂ, ਨਾਲ ਹੀ। ਇਹ ਬੱਚੋ ਨੋਟ ਬਾਬੇ ਦਾ ਸੀਗਾ, ਇਹ ਅਸਲੀ ਨੋਟ ਆ। ਤੁਹਾਨੂੰ ਅਸਲੀ ਨੋਟ ਦੀ ਕਾਹਦੀ ਨਿਸ਼ਾਨੀ ਆ, ਇਹ ਦੱਸੋ। ਲੈ ਇੱਕ ਜਣਾ ਬੋਲੋ। ਬਸ ਦੱਸ ਬਈ, ਕਾਹਦੀ ਨਿਸ਼ਾਨੀ ਆ? ਬਸ ਬਈ, ਬਸ ਬਹਿ ਜਾਓ। ਹਾਂ ਬਈ, ਬਹਿ ਜਾਓ ਬੱਚਿਓ। ਓਏ, ਅਸਲੀ ਨੋਟ ਦੀ ਨਿਸ਼ਾਨੀ ਇਹ ਹੁੰਦੀ ਆ ਓਏ, ਆ ਗਾਂਧੀ ਦੀ। ਇਹ ਜਿਹੜਾ ਗਾਂਧੀ ਆ ਨਾ, ਇਹਨੂੰ ਤਿੰਨ ਵਾਰੀ ਕੰਧ ਤੇ ਦੱਬ ਕੇ ਮਾਰ ਕੇ ਦੇਖਿਆ ਕਰੋ। ਇੱਕ, ਦੋ, ਤਿੰਨ, ਆ ਲਓ ਬਈ, ਅਸਲੀ ਆ। ਜੇ ਨਕਲੀ ਹੁੰਦਾ, ਮਹਾਤਮਾ ਗਾਂਧੀ ਦੀਆਂ ਐਨਕਾਂ ਫੁੱਟ ਜਾਂਦੀਆਂ। ਓਏ ਲੈ ਬੱਚਿਓ। ਲੈ ਬੱਚਿਓ, ਇਹ ਆ ਮੋਮਬੱਤੀ। ਕੀ ਆ? ਇਹ ਰਾਤ ਨੂੰ ਚਾਨਣ ਕਰਦੀ ਆ, ਰਾਤ ਨੂੰ ਚਾਨਣ। ਬਸ ਬੱਚਿਓ, ਸੂਰਜ ਕਹਿੰਦਾ, ਬੱਚਿਓ, ਓਏ ਹੁਣ ਤੁਸੀਂ ਖੇਡਣ ਲੱਗੇ ਓਏ, ਹੁਣ ਤਾਂ ਮੈਂ ਡੁੱਬ ਜੂੰ, ਹੁਣ ਤਾਂ ਮੈਂ ਇੱਥੇ ਹੋ ਜੂਗਾ ਹਨੇਰਾ, ਇੱਥੇ ਹੋ ਜੂਗਾ। ਉਦੂੰ ਬਾਅਦ ਤੁਹਾਨੂੰ ਕਿਸੇ ਨੂੰ ਨਹੀਂ ਦਿਸਣਾ, ਲਾ ਲਿਓ ਜ਼ੋਰ। ਉਦੂੰ ਬਾਅਦ ਜ਼ਿੰਮੇਵਾਰ ਕੌਣ ਹੋਊਗਾ? ਦੀਵਾ ਕਹਿੰਦਾ ਮੈਂ। ਦੀਵਾ ਕਹਿੰਦਾ ਮੈਨੂੰ ਜਗਾਓ। ਜਿੱਥੇ ਬੱਚੋ ਹਨੇਰਾ ਹੋਵੇ ਨਾ, ਉੱਥੇ ਚਾਨਣ ਕਰ ਦਿਆ ਕਰੋ। ਹਨੇਰਾ ਚਾਨਣ ਤੋਂ ਡਰਦਾ, ਹਨੇਰਾ ਚਾਨਣ ਤੋਂ। ਜਦੋਂ ਬੱਚੋ ਮੈਂ ਤੁਹਾਨੂੰ ਖੇਡ ਕਰਕੇ ਦੱਸਦਾ ਨਾ, ਬੱਚੋ ਦੱਸਣ ਦਾ ਮੈਨੂੰ ਸ਼ੌਂਕ ਬਹੁਤ ਆ ਓਏ। ਬੱਚੋ ਦੱਸਣ ਨਾਲ ਮੇਰਾ ਖੂਨ ਵੱਧਦਾ। ਮਰਨਾ ਸੱਚ ਆ, ਮਰਨਾ। ਬੱਚੋ, ਜਿਹੜੇ ਬੰਦੇ ਨੂੰ ਇਹ ਪਤਾ ਲੱਗ ਜੇ ਨਾ ਵੀ ਆਪਾਂ ਇੱਕ ਦਿਨ ਮਰਨਾ, ਬੰਦਾ ਗੱਲਾਂ ਰੱਖੇ ਯਾਦ, ਬੰਦਾ ਗੱਲਾਂ ਰੱਖੇ, ਫਿਰ ਉਹ ਬੱਚੋ ਬੰਦਾ ਚੰਗੇ ਕੰਮ ਕਰਦਾ ਵੀ ਲੋਕ ਮੈਨੂੰ ਮਰੇ ਹੋਏ ਤੋਂ ਬਾਅਦ ਯਾਦ ਕਰਨ। ਕਈਆਂ ਦੇ ਮਨ ਵਿੱਚ ਐਂ ਰਹਿੰਦਾ ਵੀ ਆਪਾਂ ਤਾਂ ਮਰਦੇ ਨਹੀਂ, ਆਪਾਂ ਤਾਂ ਲੋਕਾਂ ਦੇ ਭੋਗ ਤੇ ਜਾਇਆ ਕਰਾਂਗੇ, ਆਪਾਂ ਤਾਂ ਲੋਕਾਂ ਦੇ। ਬਸ ਬਈ ਬੱਚਿਓ, ਜਦੋਂ ਤੁਸੀਂ ਗੁਰਦੁਆਰੇ ਕਿਸੇ ਦੇ ਭੋਗ ਤੇ ਜਾਂਦੇ ਹੋ, ਉਹ ਤੁਹਾਡੇ ਜੋੜੇ, ਚੱਪਲਾਂ, ਬੂਟ ਚੱਕੇ ਜਾਂਦੇ ਆ? ਬੋਲੋ। ਅੱਜ ਤੋਂ ਬਾਅਦ ਬੱਚੇ ਤੁਹਾਡੇ ਕਿਤੇ ਭੋਗ ਤੇ ਜੋੜੇ ਨਹੀਂ ਚੱਕੇ ਜਾਂਦੇ, ਨਾ ਤੁਹਾਡੇ ਮਾਂ ਪਿਓ ਦੇ ਚੱਕੇ ਜਾਣ। ਉਹਨਾਂ ਨੂੰ ਵੀ ਦੱਸ ਦਿਓ, ਉਹਨਾਂ ਨੂੰ ਵੀ। ਓਏ ਬੱਚੇ, ਮੇਰੇ ਨੀ ਕਿਤੇ ਭੋਗ ਤੇ ਜੋੜੇ ਚੱਕੇ ਗਏ ਓਏ। ਤੁਸੀਂ ਜੋੜੇ ਮੇਰੇ ਵਾਂਗੂ ਲਾ ਕੇ ਵਗ ਜਿਆ ਕਰੋ। ਆਹ ਦੇਖੋ ਬੱਚਿਓ, ਇੱਕ ਜੋੜਾ ਇੱਥੇ ਲੁਕੋ ਜੋ, ਇੱਕ ਜੋੜਾ ਦੂਰ ਜਾ ਕੇ ਲੁਕੋ ਦਿਆ ਕਰੋ। ਠੀਕ ਆ। ਲੈ ਬੱਚਿਓ, ਮੋਮਬੱਤੀ ਬੁਝ ਗਈ, ਮੋਮਬੱਤੀ। ਕਹਦੇ ਬਾਈ ਦੁਬਾਰੇ ਦਿਖਾਓ, ਕਹਦੇ ਬਾਈ। ਟਾਪਾ ਚੱਕ ਕੇ, ਟਾਪਾ। ਲਓ ਬਈ, ਹਾਏ। ਕਹਦੇ ਬਾਈ ਇਹ ਦੱਸੋ, ਕਹਦੇ ਬਾਈ। ਫੁੱਲ ਕਿਵੇਂ ਬਣ ਗਿਆ, ਫੁੱਲ ਕਿਵੇਂ? ਆਓ ਹੁਣ ਇਹ ਸਿੱਖੀਏ, ਆਓ ਹੁਣ ਇਹ ਬੱਚਿਓ, ਬਸ ਵੀ। ਇਹ ਸਾਰਾ ਸਮਾਨ ਦੁਕਾਨਾਂ ਤੋਂ ਮੁੱਲ ਮਿਲਦਾ, ਦੁਕਾਨਾਂ ਤੋਂ ਉੱਥੇ ਸਿਖਾਉਂਦੇ ਆ, ਉੱਥੇ। ਐਡਾ ਵੱਡਾ ਫੁੱਲ ਇਹਦੇ ਵਿੱਚ ਲੁਕਦਾ ਕਿਵੇਂ ਆ, ਲੁਕਦਾ? ਬੱਚਿਓ, ਮੇਰੇ ਮਗਰ ਕੋਈ ਬੰਦਾ ਨਹੀਂ, ਮੇਰੇ ਮਗਰ ਕੋਈ। ਆ ਜਿਹੜੀ ਪੈਪ ਆ ਸਾਰੀ ਗੋਲ ਨਹੀਂ, ਸਾਰੀ। ਆ ਦੇਖੋ, ਆ ਤਾਰ ਦਿਸ ਗਈ? ਇਹਦਾ ਲੌਕ ਆ ਬੱਚਿਓ, ਜਿੰਦਾ ਲਾਤਾ। ਆ ਦੇਖੋ, ਲੌਕ ਖੁੱਲ ਗਿਆ, ਮੋਮਬੱਤੀ ਬਾਹਰ, ਮੋਮਬੱਤੀ। ਐਂ ਕਰਕੇ ਬੱਚਿਓ, ਮੈਂ ਐਂ ਕਰਕੇ ਪੈਪ ਨੂੰ ਪੈਪ ਅੰਦਰ ਚੱਕ ਕੇ ਲੈ ਗਈ, ਪੈਪ ਨੂੰ ਪੈਪ। ਆ ਮੈਂ ਤੁਹਾਨੂੰ ਕਹਿਤਾ ਮੋਮਬੱਤੀ ਆ। ਬੱਚਿਓ, ਐਡੀ ਮੋਟੀ ਮੋਮਬੱਤੀ ਨਹੀਂ ਹੁੰਦੀ, ਇਹ ਲੋਹੇ ਦੀ ਪੈਪ ਆ। ਇਹਨੂੰ ਮੈਂ ਕਰਤਾ ਚਿੱਟਾ ਰੰਗ, ਕਰਤਾ ਚਿੱਟਾ। ਆ ਦੇਖੋ, ਉਹ ਤਾਂ ਐਡੀ ਕਾ ਮੋਮਬੱਤੀ ਤਾਂ ਇੱਥੇ ਮੈਂ ਧਰ ਕੇ ਰੱਖਦਾ, ਇੱਥੇ ਮੈਂ। ਲੈ ਬੱਚਿਓ, ਵਿਆਖਿਆ ਹੋ ਗਈ। ਆ ਮੋਰ ਆਰ ਪਾਰ ਆ, ਇਹਦੇ ਵਿੱਚ ਫੁੱਲ ਲੁਕੂ, ਇਹਦੇ ਵਿੱਚ ਫੁੱਲ। ਉਹ ਕਿਵੇਂ ਲੁਕਦਾ, ਉਹ ਸਮਝਾਉਣਾ। ਆਹ ਸਟੈਂਡ ਸੀ, ਮੈਂ ਉਧੇੜਤਾ, ਮੈਂ ਵੀ ਫੁੱਲ ਨਾ ਖਰਾਬ ਹੋ ਜੇ ਬੱਚਿਓ। ਆ ਲੈ ਬੱਚਿਓ, ਜੇ ਮੋਰਾ ਤਾਂ ਤੋਂ ਹੁੰਦਾ ਬੰਦ, ਤਾਂ ਤੋਂ ਹੁੰਦਾ, ਫਿਰ ਤਾਂ ਫੁੱਲ ਐਈਂ ਪੈ ਜਾਂਦਾ। ਇਹ ਪੁੱਠਾ ਪੈਂਦਾ ਉੱਪਰ ਦੀ, ਪੁੱਠਾ ਪੈਂਦਾ। ਆ ਦੇਖੋ ਬੱਚਿਓ, ਇਹਦੇ ਵਿੱਚ ਇਕੱਠਾ ਹੋਈ ਜਾਂਦਾਗਾ, ਬਾਹਰ ਆ ਕੇ ਖਿੱਲਰ ਜੂ, ਬਾਹਰ ਆ ਕੇ। ਇਹਦੇ ਵਿੱਚ ਲੁਕ ਗਿਆ, ਇਹਦੇ ਵਿੱਚ। ਲਓ, ਉੱਤੇ ਧਰਤੀ ਮੋਮਬੱਤੀ, ਖੇਡ ਹੋ ਗਈ ਤਿਆਰ, ਖੇਡ ਹੋ ਗਈ। ਹੁਣ ਤੁਹਾਡੇ ਘਰੇ ਕੋਈ ਜੋਗੀ ਆਵੇ ਬਾਬਾ, ਕਿਸੇ ਨੂੰ ਆਟਾ ਨਹੀਂ ਪਾਉਣਾ, ਕਿਸੇ ਨੂੰ। ਆਟਾ ਕਿਹਨੂੰ ਪਾਉਂਗੇ? ਜਿਹੜਾ ਬੰਦਾ ਨਾਲੀਆਂ ਕੱਢਦਾ ਹੋਵੇ, ਉਹਨੂੰ ਪਾਓ, ਉਹਨੂੰ। ਉਹ ਆਪਣਾ ਹੱਕ ਮੰਗਦਾ, ਉਹ ਆਪਣਾ। ਬੱਚੋ, ਸਾਡਾ ਘਰ ਅੱਡੇ ਤੇ ਆ, ਸਾਡਾ ਘਰ। ਇੱਕ ਜੋਗੀ ਸਾਡੇ ਘਰੇ ਵੜ ਗਿਆ। ਮੇਰੇ ਘਰ ਵਾਲੀ ਗਾਹਾਂ ਭਾਂਡੇ ਮਾਂਜੀ ਜਾਵੇ, ਉਹਨੂੰ ਬੱਸ ਤੋਂ ਉਤਰ ਕੇ ਕਹਿੰਦਾ, "ਆਟਾ ਪਾਓ ਭਾਈ, ਰੱਬ ਤੁਹਾਨੂੰ ਬਾਹਲਾ ਦੇਊ।" ਉਹ ਕਹਿੰਦੀ, "ਬਾਬਾ, ਰੱਬ ਤਾਂ ਹੌਲੀ ਹੌਲੀ ਦੇਊ, ਰੱਬ ਤਾਂ।"
ਬੱਚਿਓ, ਮੈਨੂੰ ਟੀਵੀ ਦੇਖਣ ਦਾ ਵੱਧ ਸ਼ੌਂਕ ਆ। ਮੈਂ ਬੈਠਾ ਸੀ ਅੰਦਰ, ਮੈਂ ਬੈਠਾ ਸੀ। ਬਾਬਾ ਮੁੜ ਕੇ ਮੇਰੇ ਘਰ ਨੂੰ ਫੇਰ ਕੀ ਕਹਿੰਦਾ? ਕਹਿੰਦਾ, ਦਿਆ ਕਰ ਭਾਈ, ਰੱਬ ਤੇਰੇ ਅੰਦਰ ਵਸਦਾ। ਉਹ ਕਹਿੰਦੀ, ਬਾਬਾ, ਮੈਂ ਤਾਂ ਦੋ ਆਪਰੇਸ਼ਨ ਕਰਾ ਲਏ। ਕਹਿੰਦੀ, ਮੈਨੂੰ ਤਾਂ ਇੱਥੇ ਹੈ ਨਹੀਂ। ਕਹਿੰਦੀ, ਮੈਨੂੰ ਤਾਂ। ਬੱਚੇ, ਰੱਬ ਬਾਹਲੀ ਦੂਰ ਆ, ਰੱਬ ਉਹਨੂੰ ਨੇੜੇ ਲਿਆਉਣਾ ਪਊ, ਉਹਨੂੰ ਨੇੜੇ। ਮੈਂ ਕਿਹਾ, ਬਾਬਾ ਗਿਆ ਨਹੀਂ? ਕਹਿੰਦੀ, ਨਾ। ਕਹਿੰਦੀ, ਬਾਬਾ ਮੁੜ ਕੇ ਮੇਰੇ ਘਰ ਨੂੰ ਫੇਰ ਕੀ ਕਹਿੰਦਾ? ਕਹਿੰਦਾ, ਮੈਂ ਬੱਸ ਤੋਂ ਉਤਰ ਕੇ ਪਹਿਲੇ ਘਰ ਤੁਹਾਡੇ ਖੜ੍ਹਾ, ਬਾਬੇ ਨੂੰ ਕੁਛ ਤਾਂ ਕੁਛ ਤਾਂ ਦੇ ਦਿਓ। ਬੱਚੇ, ਮੇਰੇ ਘਰ ਨੇ ਫੇਰ ਆਵਾਜ਼ ਮਾਰ ਲਈ, ਕਹਿੰਦੀ, ਉਰੇ ਆ, ਭੱਜ ਕੇ ਉਰੇ ਆ। ਮੈਂ ਕਿਹਾ, ਕੀ ਆ? ਕਹਿੰਦੀ, ਬਾਬੇ ਨੂੰ ਸਾਈਕਲ ਤੇ ਝੂਟਾ ਦੇ ਦੇ। ਉਹਨੂੰ ਮੈਂ ਸਾਈਕਲ ਤੇ ਚੜ੍ਹਾ ਕੇ ਦੂਜੇ ਪਿੰਡ ਛੱਡਤਾ। ਸਾਈਕਲ ਤੇ ਚੜ੍ਹਾ ਕੇ ਦੂਜਾ ਪਿੰਡ ਕਿਹੜਾ? ਨੰਗਲ ਕਲਾਂ। ਉੱਥੇ ਬੱਚੇ ਇੱਕ ਪੰਡਤਾਂ ਨੇ ਹੋਟਲ ਖੋਲ੍ਹ ਰੱਖਿਆ ਬਹੁਤ ਵੱਡਾ। ਸਾਈਕਲ ਤੋਂ ਉਤਰ ਕੇ ਸਿੱਧਾ ਹੋਟਲ 'ਚ ਵੜ ਗਿਆ। ਆਪਦੇ ਮਨ 'ਚ ਸੋਚਦਾ, ਬਾਬੇ ਨੂੰ ਮਠਿਆਈ ਦੇਣਗੇ, ਬਾਬਿਆਂ ਨੂੰ। ਜਾ ਕੇ ਉਹਨਾਂ ਨੂੰ ਕਹਿੰਦਾ, ਬਾਬਿਆਂ ਨੂੰ ਕੁਛ ਦਿਓ। ਉਹਨਾਂ ਨੇ ਫੋਨ ਨੰਬਰ ਲਿਖ ਕੇ ਦੇ ਦਿੱਤਾ। ਕਹਿੰਦੇ, ਬਾਬਾ ਗੱਲਾਂ ਕਰ ਲਿਆ ਕਰ। ਲੈ ਬੱਚੇ ਓਏ। ਓ ਬਸ ਬਈ, ਚੌਕੜੀ ਮਾਰ ਕੁੜੀ, ਪਲਾਸੀ ਮਾਰ ਬੱਚਿਓ, ਚੌਕੜੀ ਮਾਰੋ, ਚੌਕੜੀ ਮਾਰੋ, ਚੌਕੜੀ। ਆ ਬਸ, ਬਸ, ਲੈ ਬੱਚਿਓ। ਹੁਣ ਮੈਂ ਕਿਸੇ ਨੂੰ, ਓ ਬੱਚਿਓ, ਹੁਣ ਮੈਂ ਤੁਹਾਨੂੰ ਕੋਈ ਜਾਦੂ ਦਿਖਾਉਣਾ, ਚੰਗਾ? ਇਹ ਜਿਹੜਾ ਜਾਦੂ ਕਰਾਂਗੇ, ਇਹ ਤੁਹਾਨੂੰ ਦੱਸਦੇ ਨਹੀਂ। ਕਿਉਂ ਬਈ? ਕਿਉਂਕਿ ਤੁਹਾਡੇ ਮਨ 'ਚ ਇਹ ਲੱਗੇ ਵੀ ਜਾਦੂ ਹੁੰਦਾ। ਜੇ ਤੂੰ ਕਹਤਾ ਬਈ ਦੱਸ ਕੇ ਜਾ, ਫੇਰ ਤੁਹਾਨੂੰ ਦੱਸ ਦਾਂਗੇ, ਫੇਰ ਤੁਹਾਨੂੰ। ਹੁਣ ਮੈਨੂੰ ਐਂ ਦੱਸੋ ਬੱਚਿਓ, ਇਹਦੇ ਵਿੱਚ ਇੱਕ ਮੈਂ ਪੱਤਾ ਪਾਤਾ, ਉਹ ਪੱਤਾ ਦੀਂਦਾ ਕਿ ਦੀਂਦਾ ਨਹੀਂ? ਬੋਲੋ। ਹੁਣ ਦੱਸੋ, ਦੀਂਦਾ ਨਹੀਂ? ਲਓ ਬੱਚਿਓ, ਪੱਤਾ ਗਾਇਬ। ਹਾਂ ਬਈ, ਨਹੀਂ, ਇਹ ਚਾਹੀ ਨਹੀਂ। ਕਹਦੇ ਬਾਈ ਦੱਸ ਦੋ, ਕਹਦੇ ਬਾਈ। ਲੈ ਹੁਣ ਸਿੱਖੋ, ਲੈ ਹੁਣ ਬੱਚਿਓ, ਆ ਮੇਰੇ ਕੋਲੇ ਡੰਡਾ, ਮੇਰੇ ਕੋਲੇ ਇਹ ਬੱਚੋ ਡੰਡਾ ਮੈਨੂੰ ਦੱਸੂਗਾ ਪੱਤਾ ਕਿੱਥੇ ਆ। ਜਿੱਧਰ ਬੱਚੋ ਡੰਡੇ ਦਾ ਮੂੰਹ ਵਗ ਗਿਆ ਨਾ, ਉਧਰ ਪੱਤਾ ਭੱਜ ਗਿਆ, ਉਧਰ ਪੱਤਾ। ਆ ਦੇਖੋ ਬੱਚੋ, ਡੰਡੇ ਦਾ ਮੂੰਹ ਗਿਆ ਐ, ਇੱਧਰ ਗਿਆ ਬੱਚੋ ਪੱਤਾ। ਦੇਖੋ, ਖੜਾ ਹੋ ਬੱਚਾ, ਪੱਤਾ ਪਾ ਕੇ ਤੇਰੇ ਕੋਲੇ। ਹਾਂ ਬਈ, ਹਾਂ ਖੜਾ। ਕਿਵੇਂ? ਕੀ ਕਹਿੰਦਾ? ਤੇਰੀ ਜੇਬ 'ਚ ਦੇਖੋ।
ਕਹਦੇ ਬਾਈ ਇਹ ਦੱਸੋ, ਕਹਦੇ ਬਾਈ। ਬਸ, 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 ਬਸ ਬਈ, ਬਸ, ਬਾਈ। ਓ ਬਸ, ਬਸ ਬਾਈ, ਬਸ ਚੁੱਪ ਕਰੋ।
ਬੱਚਿਓ, ਤਾੜੀਆਂ ਮਾਰ ਦਿਆ ਕਰੋ ਪੁੱਤ।
ਬਸ ਚਲੋ, ਬਸ ਬਈ, ਬਸ ਬਈ। ਕਹਦੇ ਬਾਈ, ਬਸ ਬਈ। ਕਹਦੇ ਬਾਈ, ਇਹ ਤਾਂ ਪੱਕਾ ਜਾਦੂ ਆ, ਇਹ ਦੱਸੋ। ਇਹਦਾ ਕਹਦੇ ਬਾਈ, ਇਹ ਦੱਸੋ, ਕਹਦੇ ਬਾਈ। ਚੌਕੜੀ ਮਾਰੋ। ਬੱਚਿਓ, ਪਹਿਲੀ ਗੱਲ ਇਹ ਆ, ਵਿਗਿਆਨ ਕਹਿੰਦਾ ਜਾਦੂ ਹੁੰਦੇ ਹੀ ਨਹੀਂ। ਜਾਦੂ। ਦੂਜੀ ਗੱਲ, ਵਿਗਿਆਨ ਇਹ ਗੱਲ ਕਰਦਾ, ਕਹਿੰਦਾ ਕੋਈ ਬੰਦਾ ਕਿਸੇ ਕੋਲੇ ਚੀਜ਼ ਨਹੀਂ ਭੇਜ ਸਕਦਾ ਦੂਰ ਖੜ ਕੇ, ਤੁਹਾਡੇ ਅੰਗ ਦੇ ਨਾਲ ਕਿਸੇ ਦਾ ਅੰਗ ਨਾ ਲੱਗੇ, ਕਿਸੇ ਦਾ। ਤੁਹਾਡਾ ਜੋਗੀ ਬਾਬਾ ਕੁਛ ਨਹੀਂ ਵਿਗਾੜ ਸਕਦਾ ਬੱਚਿਓ। ਮਾੜੀ ਦੇ ਕਰਨ ਵਾਲਾ ਬੰਦਾ ਆਪ ਹੀ ਮਰ ਜਾਂਦਾ। ਇੰਨਾ ਇੱਥੇ ਬੰਦਾ ਕੋਈ ਬਿਮਾਰ ਨਹੀਂ ਦੁਖੀ, ਜਿੰਨਾ ਗਵਾਂਢੀਆਂ ਦਾ ਕੰਮ ਦੇਖ ਕੇ ਦੁਖੀ ਆ, ਜਿੰਨਾ ਗਵਾਂਢੀਆਂ ਦਾ ਕੰਮ ਦੇਖ ਕੇ। ਬੱਚਿਓ, ਮੈਂ ਤੁਹਾਡੇ ਨਾਲ ਧੋਖਾ ਕੀਤਾ। ਕਹਦੇ ਬਾਈ ਕਿਵੇਂ? ਕਹਦੇ ਬਾਈ, ਤੁਸੀਂ ਕਲਾਸਾਂ ਵਿੱਚ ਪੜ੍ਹੀ ਜਾਂਦੇ ਸੀਗੇ, ਇਹ ਮੈਂ ਭਾਈ ਨੂੰ ਪਹਿਲਾ ਪੱਤਾ ਫੜਾਇਆ ਸੀ, ਪਹਿਲਾ ਪੱਤਾ ਇਹਨੂੰ ਮੈਂ ਸਿਖਾਇਆ ਸੀ, ਕਿਸੇ ਨੂੰ ਦੱਸੀਂ ਨਾ, ਕਿਸੇ ਨੂੰ। ਇਹਨੂੰ ਮੈਂ ਸਿਖਾਇਆ ਸੀ, ਇੱਕ ਦੋ ਵਾਰੀ ਮੁੱਕਰ ਜੀਂ, ਇੱਕ ਦੋ ਵਾਰੀ। ਇਹ ਬੱਚੇ ਨੂੰ ਮੈਂ ਸਾਹਮਣੇ ਬਿਠਾ ਲਿਆ ਬੱਚਿਓ, ਡੰਡੇ ਨੂੰ ਕੋਈ ਪਤਾ ਨਹੀਂ। ਮੈਂ ਡੰਡੇ ਦਾ ਮੂੰਹ ਐ ਕਰਤਾ ਵੀ ਬੱਚਾ ਤਾਂ ਇੱਧਰ ਬੈਠਾ ਹੈਗਾ, ਬੱਚਾ ਤਾਂ। ਜੇ ਇੱਧਰ ਬਹਿ ਜਾਂਦਾ, ਫਿਰ ਮੈਂ ਡੰਡੇ ਦਾ ਮੂੰਹ ਐ ਕਰ ਦਿੰਦਾ, ਫਿਰ ਮੈਂ ਡੰਡੇ ਦਾ ਮੂੰਹ। ਇਹ ਪੱਤੇ ਨੇ ਮੇਰੇ ਕੋਲੇ ਦੋ, ਪੱਤੇ ਨੇ ਮੇਰੇ ਕੋਲੇ। ਜਿਹੜਾ ਪੱਤਾ ਦਿਖਾਇਆ ਸੀ, ਉਹ ਇਹਦਾ ਪੱਤੇ ਦੇ ਵਿੱਚ ਆ ਬੱਚਿਓ, ਇਸੇ ਵਰਗਾ। ਲੈ ਫਿਰ ਬੋਲੋ, ਜੈ ਵਿਗਿਆਨ। ਉਹ ਆ ਪੱਤਾ ਬੱਚਿਓ, ਜਿਹੜਾ ਮੈਂ ਤੁਹਾਨੂੰ ਦਿਖਾਇਆ, ਜਿਹੜਾ ਮੈਂ ਤੁਹਾਨੂੰ ਇਹਦੀ ਜੇਬ ਚੋਂ ਪਹਿਲਾਂ ਪਾ ਕੇ ਸਾਹਮਣੇ ਬਿਠਾਤਾ, ਸਾਹਮਣੇ। ਇਹਨੂੰ ਮੈਂ ਸਿਖਾਤਾ, ਇਹਨੂੰ ਮੈਂ, ਇਹ ਬੰਦਾ ਮੇਰੇ ਨਾਲ ਮਿਲ ਗਿਆ, ਬੰਦਾ ਮੇਰੇ। ਐਵੇਂ ਚੁੱਕਰੀ ਬਾਬਿਆਂ ਦੇ ਚੇਲੇ ਹੁੰਦੇ ਆ, ਬਾਬਿਆਂ ਦੇ। ਆ ਲਓ, ਇਹਦੇ ਕੋਈ ਸੁੱਚ ਨਹੀਂ, ਇਹਦੇ ਕੋਈ, ਇਹਦੇ ਮਗਰ ਉਂਗਲ ਲੱਗ ਗਈ, ਪੱਤਾ ਰੁਕ ਗਿਆ, ਸਪੋਰਟ ਮਿਲ ਗਈ। ਕੱਪੜੇ ਦਾ ਪਰਦਾ ਭਾਲਦਾ, ਪਰਦਾ ਕਿਉਂ ਭਾਲਦਾ? ਉਹ ਪੱਤਾ ਕਹਿੰਦਾ, ਬਾਬਾ ਓਏ, ਲੋਕਾਂ ਨੂੰ ਤੇਰੀ ਉਂਗਲ ਦਾ ਪਤਾ ਲੱਗਿਆ, ਫੜਿਆ ਜਾਏਂਗਾ, ਤੇਰਾ ਕੰਮ ਖੜ ਜੂਗਾ। ਬੱਚਾ, ਮੈਂ ਕੱਪੜਾ ਪਾ ਕੇ ਕੀਤਾ ਪਰਦਾ, ਮੈਂ ਪੱਤੇ ਨਾਲ ਕੀਤੀ ਗੱਲ, ਮੈਂ ਕਿਹਾ ਜੀ ਮੈਂ ਪਰਦਾ ਕਰ ਲਿਆ। ਪੱਤਾ ਕਹਿੰਦਾ, ਮੌਕਾ, ਉਂਗਲ ਪਰਾਂ ਕਰ ਬਾਬਾ। ਬੱਚਾ, ਮੈਂ ਉਂਗਲ ਪਰਾਂ ਕਰ ਲਈ ਓਏ, ਪੱਤਾ ਥੱਲੇ ਹੋ ਗਿਆ। ਪੱਤਾ ਥੱਲੇ ਕਿਵੇਂ ਹੋ ਗਿਆ ਬੱਚਿਓ? ਇੰਨਾ ਟੋਟਾ ਕੱਟਿਆ, ਇਹਦੇ ਓਲੇ ਲੱਗ ਗਿਆ, ਇੰਨਾ ਇਹਦੇ ਓਲੇ, ਇੰਨਾ ਟੋਟਾ ਇਹਦੇ ਓਲੇ। ਲੈ ਦੁਬਾਰੇ ਦੇਖੋ ਬੱਚਿਓ, ਇਹ ਪੱਤਾ ਕੋਈ ਹੋਰ ਆ, ਇਹ ਪੱਤਾ ਕੋਈ। ਹੁਣ ਸਮਝ ਲੱਗ ਗਈ, ਹੁਣ ਸਮਝ। ਹੁਣ ਤੁਹਾਡੇ ਪਿੰਡ ਕੋਈ ਬਾਬਾ ਹੋਵੇ, ਬਾਹਰੋਂ ਬੁੜੀ ਆ ਕੇ ਤੁਹਾਨੂੰ ਪੁੱਛੂ, ਕੀ ਕਹੂਗੀ? ਬੱਚਿਓ, ਤੁਹਾਡੇ ਪਿੰਡ ਸਿਆਣੇ ਕਾ ਘਰ ਕਿਹੜਾ? ਕਹਦੇ ਅਸੀਂ ਕੀ ਕਮਲੇ ਆ।
ਕਹਿੰਦੇ ਅਸੀਂ ਵੀ ਸਿਆਣੇ ਆ, ਅਸੀਂ ਵੀ। ਜੇ ਉਹ ਬਾਬਾ ਇਹ ਗੱਲ ਕਹਿੰਦਾ ਵੀ ਮੇਰੇ ਕੋਲੇ ਵੀਰਵਾਰ ਨੂੰ ਆ ਜਿਓ, ਮੈਂ ਤੁਹਾਡੇ ਘਰ ਦੀ ਗੱਲ ਦੱਸ ਦੂੰ, ਤੁਸੀਂ ਪਹਿਲਾਂ ਪਰਚਾ ਕੇ ਦੇਖ ਲਿਓ। ਤੁਸੀਂ ਬਹੁਤ ਕੁ ਦੇਣੇ ਬਾਬੇ ਦੇ ਘਰੇ ਜਾ ਕੇ ਉਹਦੇ ਜੋੜੇ ਚੱਕ ਲਿਓ, ਉਹਨੂੰ ਐਂ ਨਹੀਂ ਪਤਾ ਲੱਗਣਾ ਮੇਰੇ ਜੋੜੇ ਕਿਹੜਾ ਲੈ ਗਿਆ, ਮੇਰੇ ਜੋੜੇ ਕਿਹੜਾ। ਬੱਚੇ, ਜੇ ਬਾਬਾ ਇੰਨਾ ਕੁਛ ਦੱਸ ਦਿੰਦਾ ਹੋਵੇ, ਇਹਨਾਂ ਨੂੰ ਪੁਲਿਸ ਵਾਲੇ ਭਰਤੀ ਕਰ ਲੈਣ, ਇਹਨਾਂ ਨੂੰ ਵੀ ਦੱਸੀ ਕਰਾਂ ਭੁੱਕੀ ਵਾਲਾ ਕਿੱਧਰ ਗਿਆ, ਵੀ ਦੱਸੀ ਕਰਾਂ। ਹਾਂ, ਲੈ ਬੱਚਿਓ, ਆ ਮੇਰੇ ਕੋਲੇ ਰੁਮਾਲ, ਮੇਰੇ ਕੋਲੇ, ਇਹਦਾ ਬਣਾਵਾਂਗੇ ਚੂਹਾ, ਚੂਹਾ ਭੱਜੂ, ਚੂਹਾ। ਬਣਾਉਣਾ ਸਿੱਖੋ, ਬਣਾਉਣਾ। ਰੁਮਾਲ ਉਧੇੜ ਦਿਓ, ਰੁਮਾਲ ਨੂੰ। ਬੱਚਿਓ, ਦੋ ਲੜ ਐਂ ਕਰ ਲਿਓ, ਦੋ ਲੜ। ਗੋਡਿਆਂ ਤੇ ਧਰ ਕੇ ਰੁਮਾਲ ਦਾ ਅੱਧ ਕਰ ਲਓ, ਇੱਥੇ ਹੋ ਗਿਆ। ਕੰਨੀ ਦੱਬ ਦਿਓ, ਕੰਨੀ ਨੂੰ। ਉਹਨਾਂ ਨੂੰ ਗੇੜੇ ਦੇ ਲਿਓ ਬੱਚਿਓ, ਗੇੜੇ ਗਿਣੇ ਨਾ ਓਏ, ਕਿਉਂਕਿ ਬੱਚਿਓ ਰੁਮਾਲ ਆਪਣੇ ਕੋਲੇ ਵੱਡੇ ਛੋਟੇ ਹੁੰਦੇ ਨੇ। ਲਓ ਬੱਚਿਓ, ਇੰਨੀ ਕੁ ਜਗ੍ਹਾ ਛੱਡ ਕੇ ਚੱਕ ਕੇ ਰੁਮਾਲ ਕਰੋ ਮੂਧਾ, ਰੁਮਾਲ ਨੂੰ ਕਰੋ। ਲਓ ਬਈ, ਉਹ ਮਿਜਕਰੀ ਫੇਰ ਅੱਧ ਕਰ ਦਿਓ, ਇੱਥੇ ਹੋ ਗਿਆ। ਫੇਰ ਦੱਬ ਦਿਓ। ਲਓ, ਆਹ ਦੋ ਲੜ ਇਹਦੇ ਵਿੱਚ ਮੋਸ ਦੋ, ਇਹਦੇ ਵਿੱਚ ਬਣ ਗਿਆ ਸਰਾਣਾ, ਬਣ ਗਿਆ। ਬੱਚੋ, ਸਰਾਣੇ ਤੋਂ ਗਾਹਾਂ ਟੱਪ ਜਾਓ। ਲਓ ਬਈ, ਗਾਹਾਂ ਟੱਪ ਗਏ। ਦੋ ਲੜ ਬਾਹਰ ਆਉਣੇ ਹੋ ਗਏ ਸ਼ੁਰੂ। ਇੱਕ ਲੜ ਵੱਡਾ, ਇੱਕ ਲੜ। ਬਈ ਇਹ ਲੜ ਵੱਡਾ ਕਾਹਤੋਂ ਆ ਗਿਆ? ਬੱਚੋ, ਚੂਹੇ ਦੀ ਪੂਛ ਚੂਹੇ ਨਾਲੋਂ ਲੰਮੀ ਹੁੰਦੀ ਆ, ਚੂਹੇ ਨਾਲੋਂ। ਆ ਚੂਹੇ ਦਾ ਮੂੰਹ ਤੇ ਕੰਨ ਬਣ ਗਏ। ਇੱਥੇ ਵਿਗਿਆਨ ਕਹਿੰਦਾ ਇਹਦੇ ਵਿੱਚ ਜਾਨ ਨਹੀਂ, ਨਹੀਂ ਤੁਰਦਾ। ਬਾਬਾ ਕਹਿੰਦਾ ਇਹ ਭੱਜੂਗਾ, ਮੇਰੇ ਕੋਲੇ ਕਰਾਮਾਤਾਂ ਨੇ। ਵਿਗਿਆਨ ਉਹਦਾ ਪਿੱਛਾ ਕਰਕੇ ਬਾਬੇ ਨੂੰ ਫੜੂ, ਬਾਬੇ ਨੂੰ। ਇਹਨੂੰ ਭੱਜੂ ਕਿਵੇਂ? ਇਹਦੀ ਢੂਈ ਤੇ ਹੱਥ ਲਾ ਦਿਓ, ਢੂਈ ਤੇ। ਆ ਦੇਖੋ। ਓਏ ਬਸ, ਬਸ, ਬਸ ਓਏ। ਬਸ, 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 ਬਸ। ਕਹਦੇ ਬਾਈ, ਇਹ ਦੱਸੋ, ਕਹਦੇ ਬਾਈ। ਲੈ ਹੁਣ ਸਿੱਖੋ, ਲੈ ਹੁਣ। ਬੱਚਾ ਹੱਥ ਤੇ ਧਰ ਲਓਗੇ ਓਏ? ਇਹ ਬਾਬੇ ਨੇ ਮੂੰਹ ਦੀ ਆਵਾਜ਼ ਕਰਤੀ। ਐਂ ਕਰਕੇ ਬਾਬਾ ਜਦੋਂ ਹੱਥ ਓਹਲੇ ਚ ਲੈ ਕੇ ਜਾਵੇ ਨਾ, ਉਹ ਕੀ ਕਰਦਾ? ਥੱਲੜੇ ਹੱਥ ਦੀ ਉਂਗਲ ਦੀ ਕੋਈ ਸ਼ਰਾਰਤ ਕਰਦਾ। ਥੱਲੜੇ ਹੱਥ ਦੀ ਉਂਗਲ ਦੀ ਕੋਈ, ਐਂ ਕਰੋ ਉਂਗਲ ਨੂੰ, ਆ ਦੇਖੋ, ਐਂ ਉਂਗਲ ਐਂ ਕਰਦੇ ਹੋ, ਥੱਲਿਓਂ ਕੱਪੜੇ ਤੇ ਮਾਰੋ, ਆ ਦੇਖੋ। ਬਸ, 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 ਬਸ ਬਈ। ਇੱਥੋਂ ਫੜ ਕੇ ਉਧੇੜ ਦੋ, ਇੱਥੋਂ ਫੜ ਕੇ।
ਰੁਮਾਲ ਉਧੜ ਗਿਆ, ਰੁਮਾਲ। ਹਰੇਕ ਗੱਲ ਦੇ ਪਿੱਛੇ ਦਾ ਕੋਈ ਕਾਰਨ। ਕੀ ਹੁੰਦਾ ਕੋਈ? ਬੱਚਿਓ, ਬਸ ਵੀ ਬਸ। ਬੱਚਿਓ, ਤੁਸੀਂ ਟੈਲੀਵਿਜ਼ਨ ਦੇਖਦੇ ਨੇ ਹੋ? ਟੈਲੀਵਿਜ਼ਨ ਵਿੱਚ ਮੈਂ ਦੇਖਦਾ ਡਿਸਕਵਰੀ ਵੱਧ, ਉੱਥੇ ਨੇ ਜਾਨਵਰ, ਉੱਥੇ ਨੇ। ਮੈਂ ਜਾਨਵਰ 'ਚ ਕੁਛ ਨੂੰ ਸਵਾਲ ਬੋਲੂੰਗਾ, ਕੁਛ ਨੂੰ। ਇੱਕ ਦਿਨ ਡਿਸਕਵਰੀ ਹੋ ਗਈ ਖਾਲੀ, ਡਿਸਕਵਰੀ ਹੋ ਗਈ। ਮੈਂ ਗਾਂਹ ਚੈਨਲ ਬਦਲਿਆ, ਖਾਲੀ। ਇੱਕ ਹੋਰ ਬਦਲਿਆ, ਉੱਥੇ ਇੱਕ ਬਾਬਾ ਕਹੀ ਜਾਵੇ, ਕਹਿੰਦਾ ਮੈਂ ਵਿਆਹ ਨਹੀਂ ਕਰਾਉਂਦਾ, ਮੇਰੀ ਇੰਨੀ ਉਮਰ ਟੱਪ ਗਈ, ਇੰਨੀ ਰਹਿ ਗਈ, ਇੰਨੀ। ਥੱਲੇ ਬੱਚੇ ਬਾਬੇ ਦਾ ਫੋਨ ਆ ਗਿਆ, ਮੈਂ ਫੋਨ ਮਿਲਿਆਤਾ, ਫੋਨ ਗਿਆ ਲੱਗ, ਫੋਨ ਗਿਆ। ਮੈਂ ਕਿਹਾ, ਬਾਬਾ, ਤੁਸੀਂ ਵਿਆਹ ਨਹੀਂ ਕਰਾਉਂਦੇ? ਕਹਿੰਦੇ ਹਾਂ। ਮੈਂ ਕਿਹਾ ਕਿਉਂ? ਮੈਂ ਕਿਹਾ ਬਾਬਾ, ਹਰੇਕ ਚੀਜ਼ ਦਾ ਜੋੜਾ ਹੁੰਦਾ। ਮੈਂ ਕਿਹਾ ਬਾਬਾ, ਮੇਰੇ ਦੋ ਵਿਆਹ ਨੇ। ਬੱਚਿਓ, ਜਿਵੇਂ ਆਪਾਂ ਨੂੰ ਨੀਂਦ ਤੇ ਭੁੱਖ ਦੀ ਲੋੜ ਹੁੰਦੀ ਆ ਨਾ, ਐਵੇਂ ਜੁਕਰੀ ਵਿਆਹ ਦੀ ਵੀ ਲੋੜ ਹੁੰਦੀ ਆ। ਮੈਂ ਕਿਹਾ ਬਾਬਾ, ਵਿਆਹ ਵੀ ਕਰਾਓ। ਕਹਿੰਦੇ ਅਸੀਂ ਤਾਂ ਕਰਾਉਂਦੇ ਨਹੀਂ। ਮੈਂ ਕਿਹਾ ਬਾਬਾ, ਕਿਉਂ? ਕਹਿੰਦਾ ਸਾਡੀ ਮਰਜ਼ੀ। ਕਹਿੰਦਾ ਸਾਡੀ ਮਰਜ਼ੀ। ਮੈਂ ਕਿਹਾ ਬਾਬਾ, ਮਰਜ਼ੀ ਭਾਈ ਤੇਰੀ ਚੱਲੂ। ਮੈਂ ਕਿਹਾ ਬਾਬਾ, ਜੇ ਤੂੰ ਵਿਆਹ ਨਾ ਕਰਾਏ ਨਾ, ਆਈ ਮਰ ਭੁੱਖ ਕੇ ਮਰ ਗਿਆ। ਮੈਂ ਕਿਹਾ ਬਾਬਾ, ਤੂੰ ਕੁੱਤੇ ਦੀ ਜੂਨ 'ਚ ਪੈ ਜਾਏਗਾ, ਫਿਰ ਬਾਬੂ ਤੂੰ ਕੁੱਤਾ ਬਣ ਜਾਏਗਾ। ਕਹਿੰਦਾ ਫਿਰ ਕੀ ਹੋ ਜੂ? ਮੈਂ ਕਿਹਾ ਬਾਬਾ, ਜਿਹੜਾ ਬੰਦਾ ਵਿਆਹ ਨਾ ਕਰਾਵੇ ਨਾ, ਆਈ ਮਰ ਭੁੱਖ ਕੇ ਮਰ ਜੇ, ਉਹ ਕੁੱਤੇ ਜੂਨ 'ਚ ਪੈਂਦਾ, ਕੁੱਤਾ ਬਣਦਾ। ਜਦੋਂ ਕੁੱਤਾ ਬਣ ਜੇ, ਕੁੱਤਾ ਭੱਜ ਕੇ ਚੜ੍ਹ ਜਾਂਦਾ ਗਾ ਕੰਧ ਤੇ। ਕੰਧ ਚੜ੍ਹ ਜਾਂਦਾ, ਫਿਰ ਕੰਧ ਤੇ ਖੜ੍ਹ ਕੇ ਕਰਦਾ ਹੁੰਦਾ ਗਾ ਕੁੱਤਾ, ਬਾਹੂ ਬਾਹੂ। ਐਂ ਕਰਦਾ ਹੁੰਦਾ ਨਾ। ਠੀਕ ਹੈ। ਲੈ ਬੱਚਿਓ, ਬੱਚੇ, ਬਸ ਬਈ, ਬਸ ਬਈ, ਬਸ। ਲੈ ਬੱਚਿਓ, ਹੁਣ ਤੁਹਾਨੂੰ ਭੂਤ ਦਿਖਾ ਦਿਆਂ। ਡਰਦੇ ਤਾਂ ਨਹੀਂ? ਭੂਤ ਹੁੰਦਾ ਨਹੀਂ, ਭੂਤ ਹੁੰਦਾ ਕਿਹਦੇ ਘਰੇ ਆ? ਜਿਹਦੇ ਘਰੇ ਕਲੇਸ਼ ਆ, ਜਿਹਦੇ ਘਰੇ। ਆਪਦੇ ਮਾਪੇ ਦੇ ਆਖੇ ਲੱਗਿਆ ਕਰੋ, ਉਹਨਾਂ ਨਾਲ ਕੰਮ ਕਰਾਓ, ਕੰਮ ਵੰਡ ਕੇ ਹੋ ਜੂ, ਕੰਮ ਸੌਖਾ ਹੋ ਜੂ, ਕਲੇਸ਼ ਪੈਣਾ ਨਹੀਂ। ਬਾਬਿਆਂ ਕੋਲੇ ਜਾਣ ਦੀ ਲੋੜ ਨਹੀਂ ਪਈ, ਬਾਬੇ ਕੋਲੇ ਜਾਣ ਦੀ। ਰਾਹ ਵਿੱਚ ਕੋਈ ਟੂਣਾ ਕਰ ਗਿਆ, ਰਾਹ ਵਿੱਚ ਕੋਈ ਟੂਣੇ ਦਾ ਸਮਾਨ ਆਉਂਦਾ ਗਾ ਦੁਕਾਨ ਤੋਂ, ਟੂਣੇ ਦਾ ਸਮਾਨ ਆਉਂਦਾ, ਦੁਕਾਨਦਾਰ ਉਹਦੇ ਕੋਲੇ ਬੈਠਾ, ਦੁਕਾਨਦਾਰ ਉਹਦੇ। ਇੱਕ ਬੰਦੇ ਨੇ ਲਿਆ ਕੇ ਰਾਹ 'ਚ ਧਰਤਾ, ਇੱਕ ਉਹਦੇ ਕੋਲ ਦੀ ਟੱਪ ਗਿਆ, ਇੱਕ ਡਰ ਗਿਆ, ਇੱਕ ਡਰ ਗਿਆ ਸੋ ਮਰ ਗਿਆ, ਡਰ ਗਿਆ ਸੋ। ਟੂਣੇ ਵਿੱਚੋਂ ਕੋਈ ਚੀਜ਼ ਨਹੀਂ ਚੱਕ ਕੇ ਖਾਣੀ, ਕੋਈ ਚੀਜ਼ ਨਹੀਂ ਚੱਕ ਕੇ। ਟੂਣੇ ਦੇ ਆਲੇ ਦੁਆਲੇ ਨਿਗਾਹ ਮਾਰੋ, ਟੂਣੇ ਵਿੱਚ ਪੈਸੇ ਪਏ ਨੇ, ਪੈਸੇ ਚੱਕ ਲਓ, ਪੈਸੇ ਚੱਕ ਕੇ ਘਰੇ ਲੈ ਜਾਓ, ਘਰੇ ਦੱਸਿਓ ਨਾ, ਤੁਹਾਡੇ ਮਾਪੇ ਕੁੱਟਣਗੇ, ਕਿਉਂ ਚੱਕ ਕੇ ਲੈ ਕੇ ਆਇਆ? ਡਰਦੇ ਨੂੰ ਚੜ੍ਹ ਜੂਗਾ ਤਾਪ, ਡਰਦੇ ਨੂੰ ਚੜ੍ਹ ਜੂਗਾ। ਉਹ ਪੈਸੇ ਦੀ ਦੁਕਾਨ ਤੋਂ ਕਾਪੀ ਪੈਨ ਲੈ ਲਿਓ ਜਾਂ ਕੋਈ ਚੀਜ਼ੀ ਲੈ ਕੇ ਖਾਓ, ਚੀਜ਼ੀ ਲੈ ਕੇ। ਬੱਚੋ, ਇੱਕ ਬੁੜੀ ਪੁੱਛਾਂ ਕੱਢੀ ਜਾਵੇ, ਇੱਕ ਬੁੜੀ ਮੈਂ ਉਹਨਾਂ ਦੇ ਘਰ ਕੋਲ ਦੀ ਲੰਘਿਆ, ਉਹਨਾਂ ਦੇ ਘਰ ਕੋਲ ਦੀ। ਮੈਂ ਕਿਹਾ ਭਈ ਕੀ ਆ? ਕਹਿੰਦੇ ਭਈ ਪੁੱਛਾਂ ਕੱਢਦੇ ਆ। ਮੈਂ ਕਿਹਾ ਕਿਵੇਂ? ਕਹਿੰਦੇ ਬੁੜੀਆਂ ਦੱਸਦੀ ਤੁਹਾਡੇ ਘਰੇ ਕੀ ਚੀਜ਼ ਪਈ ਆ, ਇੱਥੇ ਬੈਠੀ ਬੈਠੀ। ਮੈਂ ਕਿਹਾ ਲੈ ਸ਼ਰਤ ਲਾਓ। ਉਹ ਕਹਿੰਦੇ ਅਸੀਂ ਕੋਈ ਸ਼ਰਤ ਲਾਈਏ, ਅਸੀਂ ਤਾਂ ਆਪ ਦੁਖੀ ਆ। ਕਹਿੰਦੇ ਭਾਈ 10 ਰੁਪਏ ਮੱਥਾ ਟੇਕ ਦੇ, ਕਣ ਪਾ ਦੇ, ਤੈਨੂੰ ਦੱਸ ਦੂਗੀ। ਬੱਚੋ, ਮੈਂ ਕਿਹਾ ਮੈਂ ਕੋਈ 10 ਰੁਪਏ ਪਾਵਾਂ? ਮੈਂ ਕਿਹਾ ਮੈਂ ਤਾਂ ਚਾਹ ਪੀਣੀ ਆ। ਕਹਿੰਦੇ ਭਾਈ ਚਾਹ ਪੀ ਲਾ। ਮੈਂ ਬੱਚੋ, ਮੈਂ ਚਾਹ ਪੀਂਦਾ ਪੀਂਦਾ ਉਹ ਬੁੜੀ ਨੂੰ ਸੁਣ ਗਿਆ ਅੰਦਰ। ਉਹਨਾਂ ਦੇ ਇੱਕ ਛਤੜਾ ਸੀ, ਉਹਨਾਂ ਦੇ ਇੱਕ, ਉਹਤੇ ਕਾਲਾ ਕਾਗਜ਼ ਪਾਇਆ, ਕਾਲਾ ਕਾਗਜ਼। ਉੱਥੇ ਤਿਆਰੀ ਕਰੇ, ਉੱਥੇ। ਕਹਿੰਦੀ ਇਹ ਭਾਈ ਕੌਣ ਆ ਬਹਿਸ ਕਰਦਾ, ਪਹਿਲਾਂ ਇਸ ਨੂੰ ਦੱਸੋ। ਬੱਚਿਓ, ਉਹ ਇੱਕੋ ਲਖਤੀ ਬਾਹਰ ਆ ਗਈ। ਕੀ ਕਹਿੰਦੀ ਆ ਕੇ? ਬਸ ਉੱਠ ਕੇ ਪੁੱਛ ਲਓ। ਕਹਿੰਦੀ ਜੇ ਕਿਸੇ ਨੇ ਕੁਛ ਪੁੱਛਣਾ ਹੋਵੇ, ਕਹਿੰਦੀ ਮੈਨੂੰ ਸਾਰਾ ਕੁਛ ਦਿਸੀ ਜਾਂਦਾ। ਮੈਂ ਉੱਠ ਕੇ ਤਾਂ ਮੈਂ ਕਿਹਾ, ਅੰਬੋ, ਤੇਰਾ ਨਾਲਾ ਲਮਕੀ ਜਾਂਦਾ। ਉਹਨੂੰ ਆਪਦਾ ਨਾਲਾ ਨਹੀਂ ਦਿਸਿਆ, ਉਹਨੂੰ ਆਪਦਾ ਦੂਰ ਕੀ ਦੱਸ ਦੂ, ਦੂਰ ਕੀ। ਠੀਕ ਆ। ਬਸ ਬਈ, ਲੈ ਬੱਚੋ, ਹੁਣ ਚੌਂਕੜੀਆਂ ਮਾਰ ਲਓ ਸਾਰੇ ਬੱਚੇ। ਲਓ ਬਈ, ਆ ਜਾਓ। ਲੈ ਬੱਚੋ, ਬਸ ਬਸ ਬਈ, ਬਸ ਬਈ, ਬਸ ਬਈ, ਬਸ। ਆ ਪਿੱਛੇ ਜੋ ਬੱਚੇ, ਆ ਮਾੜੇ ਜਿਹੇ ਪਿੱਛੇ ਆ, ਕੱਲਿਆ ਆ, ਕੱਲਿਆ ਆ, ਪਿੱਛੇ ਜੋ, ਪਿੱਛੇ ਜੋ, ਕੱਲਿਆ ਆ। ਇਹਨਾਂ ਨੂੰ ਕਹਿਣਾ, ਉਹ ਇਹਨਾਂ ਨੂੰ ਕਹਿਣਾ, ਪਿੱਛੇ ਜੋ, ਪਿੱਛੇ ਜੋ ਬੱਚਿਓ, ਉਹ ਪਿੱਛੇ ਹੋ ਜਾਓ। ਬਸ, ਬਸ, ਮਾੜ, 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 ਉਹ ਪਿੱਛੇ ਹੋ ਜਾਣਾ ਯਾਰ, ਬਸ।